ਲੋਕ ਮਾਲਿਕ ਨੇ, ਅਸੀਂ ਉਹਨਾਂ ਦੇ ਸੇਵਾਦਾਰ ਹਾਂ। ਫਰਕ ਇੰਨਾ ਕਿ ਪਿਛਲੀ ਸਰਕਾਰਾਂ 'ਚ ਲੋਕਾਂ ਨੂੰ ਨੌਕਰ ਸਮਝਿਆ ਗਿਆ ਤੇ ਆਪ ਮਾਲਕਾਂ ਦੀ ਕੁਰਸੀ ਤੇ ਬਹਿ ਗਏ ਗੇ। ਸੇਵਾ ਕਰ ਰਹੇ ਹਾਂ ਇਲਾਕੇ ਦੀ, ਲੋਕਾਂ ਦੀ। ਬਹੁਤ ਸਾਰੀ ਲੇਡੀਜ਼ ਆਉਂਦੀਆਂ ਆਪਣੀ ਦੁੱਖ ਤਕਲੀਫ ਲੈ ਕੇ। ਇਹ ਜਿਹੜਾ ਵੱਡਾ ਬਜ਼ੁਰਗ ਆਉਂਦੇ ਨੇ, ਸਿੱਧੇ ਆਉਂਦੇ ਨੇ ਕਿ ਬਿਨਾਂ ਕਿਸੇ ਸਿਫਾਰਿਸ਼ ਤੋਂ ਆਉਂਦੇ ਨੇ। ਇਹ ਜਿਹੜਾ ਡਾਇਰੈਕਟ ਲਿੰਕ ਹੈ, ਬਹੁਤ ਜ਼ਰੂਰੀ ਹੈ ਵੀ ਜਿਨ ਜਿਨ ਲੋਕਾਂ ਨੇ ਨਸ਼ੇ ਦੇ ਕਾਰੋਬਾਰ ਤੋਂ ਆਪਣੇ ਮਹਿਲ ਬਣਾਏ ਆ, ਉਹ ਮਹਿਲ ਢਾਏ ਜਾਣਗੇ। ਚਲੋ ਸਾਨੂੰ ਤਾਂ ਜੀ ਇਹ ਆਮ ਆਦਮੀ ਪਾਰਟੀ ਦਾ ਵਰਕਿੰਗ ਸਟਾਈਲ ਹੈ, ਸਾਡਾ ਵਰਕਿੰਗ ਸਟਾਈਲ ਹੈ। ਤੇ ਤੁਸੀਂ ਦੇਖ ਸਕਦੇ ਹੋ ਸਾਰਾ ਘਰ ਲੋਕਾਂ ਲਈ ਖੁੱਲ੍ਹਿਆ ਹੁੰਦਾ। ਇਹ ਲੋਕ ਮਾਲਿਕ ਨੇ, ਅਸੀਂ ਉਹਨਾਂ ਦੇ ਸੇਵਾਦਾਰ ਹਾਂ। ਫਰਕ ਇੰਨਾ ਕਿ ਪਿਛਲੀ ਸਰਕਾਰਾਂ 'ਚ ਲੋਕਾਂ ਨੂੰ ਨੌਕਰ ਸਮਝਿਆ ਗਿਆ ਤੇ ਆਪ ਮਾਲਕਾਂ ਦੀ ਕੁਰਸੀ ਤੇ ਬਹਿ ਗਏ ਗੇ। ਸੇਵਾ ਕਰ ਰਹੇ ਹਾਂ ਇਲਾਕੇ ਦੀ, ਲੋਕਾਂ ਦੀ। ਸਕੂਲਾਂ ਦੇ ਹਾਲਾਤ ਸੁਧਰ ਰਹੇ ਨੇ, ਇਲਾਕੇ 'ਚ ਵਿਕਾਸ ਹੋ ਰਿਹਾ ਤੇ ਲਗਾਤਾਰ ਇਹ ਇੱਦਾਂ ਹੀ ਜਾਰੀ ਰਹੂਗਾ। ਇਹ ਇੱਕ ਪਬਲਿਕ ਦਾ ਕੌਨਫੀਡੈਂਸ ਹੈ। ਸਭ ਤੋਂ ਵੱਡੀ ਖੁਸ਼ੀ ਇਹ ਹੁੰਦੀ ਹੈ ਕਿ ਚਲੋ ਜਿਹੜੇ ਪਿੰਡਾਂ ਦੇ ਸਰਪੰਚ ਹੈ, ਪੰਚਾਇਤਾਂ, ਉਹਨੀ ਤਾਂ ਆਈ ਜਾਣਾ ਹੁੰਦਾ ਆਪਣੇ ਕੰਮਾਂ ਲਈ, ਪਰ ਅਸਲੀ ਖੁਸ਼ੀ ਇਸ ਗੱਲ ਦੀ ਹੈ ਕਿ ਸਾਡੇ ਕੋਲ ਬੱਚੇ, ਬੱਚੀਆਂ, ਸਕੂਲ 'ਚ ਪੜ੍ਹਦੇ ਬੱਚੇ, ਕਾਲਜ 'ਚ ਐਡਮਿਸ਼ਨ ਲੈਣ ਵਾਲੇ ਬੱਚੇ, ਉਹ ਵੀ ਆਉਂਦੇ ਕਿ ਉਹਨਾਂ ਨੂੰ ਵਿਸ਼ਵਾਸ ਹੈ ਕਿ ਅਸੀਂ ਸਿੱਧਾ ਜਾ ਸਕਦੇ ਹਾਂ, ਸਾਨੂੰ ਕਿਸੇ ਦੀ ਲੋੜ ਨਹੀਂ, ਸਾਨੂੰ ਕਿਸੇ ਦੀ ਸਿਫਾਰਿਸ਼ ਦੀ ਲੋੜ ਨਹੀਂ। ਇਹ ਹੈ ਬਹੁਤ ਸਾਰੀ ਲੇਡੀਜ਼ ਆਉਂਦੀਆਂ ਆਪਣੀ ਦੁੱਖ ਤਕਲੀਫ ਲੈ ਕੇ। ਇਹ ਜਿਹੜਾ ਵੱਡਾ ਬਜ਼ੁਰਗ ਆਉਂਦੇ ਨੇ, ਸਿੱਧੇ ਆਉਂਦੇ ਨੇ ਕਿ ਬਿਨਾਂ ਕਿਸੇ ਸਿਫਾਰਿਸ਼ ਤੋਂ ਆਉਂਦੇ ਨੇ। ਇਹ ਜਿਹੜਾ ਡਾਇਰੈਕਟ ਲਿੰਕ ਹੈ, ਬਹੁਤ ਜ਼ਰੂਰੀ ਹੈ ਤੇ ਲਗਾਤਾਰ ਜੀ ਉਹਦਾ ਐਸਟੀਮੇਟ ਬਣ ਰਿਹਾ, 15-20 ਦਿਨ 'ਚ ਕੰਮ ਸ਼ੁਰੂ ਹੋ ਜਾਏਗਾ।
ਸੁਖਬੀਰ ਬਾਦਲ ਨੇ ਕੀਤਾ ਗਿਆ ਹੈ।
ਜੀ ਸਾਰੇ ਜਿੰਨੀ ਵੀ ਮੇਰਾ ਜੋ ਧਿਆਨ ਹੈ, ਦੇਖੋ ਮੈਂ ਇਸ ਕੇਸ ਤੇ ਕਿਤੇ ਵੀ ਕੋਈ ਵੀ ਏਜੰਸੀ ਰੇਡ ਕਰਦੀ, ਅਰਲੀ ਮਾਰਨਿੰਗ ਇੱਕ ਆਫਟਰ ਸਨਰਾਈਜ਼ ਹੀ ਹੁੰਦੀ ਹੈ। ਜੋ ਇੱਕ ਮੈਂ ਵੀ ਵਕਾਲਤ ਕ੍ਰਿਮੀਨਲ ਪ੍ਰੈਕਟਿਸ ਕੀਤੀ, ਕਦੇ ਵੀ ਕਿਤੇ ਵੀ ਰੇਡ ਹੁੰਦੀ ਹੈ, ਅਰਲੀ ਮਾਰਨਿੰਗ ਰੇਡਸ ਹੁੰਦੀਆਂ ਨੇ, ਇੱਕ ਸੈੱਟ ਪ੍ਰੋਟੋਕਾਲ ਹੈ। ਤੇ ਮੈਂ ਜਿਵੇਂ ਸਾਡੇ ਮੁੱਖ ਮੰਤਰੀ ਸਾਹਿਬ ਨੇ ਕਿਹਾ, ਇਹਦੇ ਵਿੱਚ ਕੋਈ ਕਿਸੇ ਦੇ ਨਾਲ ਨਿੱਜੀ ਰੰਜਿਸ਼ ਨਹੀਂ। ਅਸੀਂ ਵੀ ਜਦੋਂ ਤੁਹਾਡੇ ਸਾਹਮਣੇ ਤੁਹਾਡੇ ਨਾਲ ਯੁੱਧ ਨਸ਼ੇ ਵਿਰੁੱਧ ਦੇ ਵਿੱਚ ਜਾਂਦੇ ਸੀ, ਅਸੀਂ ਵੀ ਕਹਿੰਦੇ ਸੀ ਵੀ ਜਿਨ ਜਿਨ ਲੋਕਾਂ ਨੇ ਨਸ਼ੇ ਦੇ ਕਾਰੋਬਾਰ ਤੋਂ ਆਪਣੇ ਮਹਿਲ ਬਣਾਏ ਆ, ਉਹ ਮਹਿਲ ਢਾਏ ਜਾਣਗੇ। ਇੱਕ ਤਾਂ ਉਹਨੇ ਪੰਜਾਬ ਦੀ ਜਵਾਨੀ ਨੂੰ ਖਾਧਾ, ਇੱਕ ਉੱਥੋਂ ਜਿਹੜੀ ਦੌਲਤ ਕਮਾਈ ਹੈ, ਉਹ ਜਿਹੜੀ ਦੌਲਤ ਉਹ ਢਾਹੀ ਜਾਊਗੀ ਤੇ ਉਹ ਜਿਹੜਾ ਹੁਣ ਆਪਣੇ ਕਰਮਾਂ ਦਾ ਜੋ ਫਲ ਮਿਲ ਰਿਹਾ। ਬਿਲਕੁਲ ਜੀ ਬਿਲਕੁਲ, ਲੋਕਾਂ ਦੀ ਮੰਗ ਸੀ। ਲੋਕ ਹਜੇ ਹੋਰ ਵੀ ਬਹੁਤ ਸਾਰੇ ਵੱਡੇ ਮਗਰਮੱਛ, ਵੱਡੇ ਪੈਡਲਰਸ, ਵੱਡੇ ਸਮਗਲਰਸ ਤੇ ਕਾਰਵਾਈ ਹੋਊਗੀ। ਇੱਕ ਸਟਿਗਮਾ ਸੀਗਾ ਸਰਕਾਰੀ ਸਕੂਲਾਂ ਦੇ ਨਾਲ ਜੁੜਿਆ ਹੋਇਆ, ਜਿਹੜੇ ਮਾਤਾ ਪਿਤਾ ਨਹੀਂ ਵੀ ਅਫੋਰਡ ਕਰ ਸਕਦੇ, ਉਹ ਆਪਣੀ ਕਹਿ ਸਕਦੇ ਹੋ ਆਪਣੀ ਇੱਕ ਟਾਈਮ ਦੀ ਰੋਟੀ ਛੱਡ ਕੇ ਆਪਣੇ ਬੱਚਿਆਂ ਨੂੰ ਪ੍ਰਾਈਵੇਟ ਸਕੂਲ 'ਚ ਪੜ੍ਹਾ ਰਹੇ ਸੀ। ਕਿ ਉਹਨਾਂ ਨੂੰ ਇਹ ਸੀ ਕਿ ਹਰ ਬੰਦਾ ਚਾਹੁੰਦਾ ਕਿ ਹਰ ਮਾਤਾ ਪਿਤਾ ਚਾਹੁੰਦਾ ਮੇਰਾ ਬੱਚਾ ਵਧੀਆ ਸਕੂਲ 'ਚ ਪੜ੍ਹੇ, ਪਰ ਕਿ ਸਰਕਾਰੀ ਸਕੂਲਾਂ 'ਚ ਉਹ ਸੁਵਿਧਾਵਾਂ ਨਹੀਂ ਸੀ। ਹੁਣ ਉਹ ਸਰਕਾਰੀ ਸਕੂਲਾਂ ਉਹ ਸਕੂਲ ਨਹੀਂ ਰਹੇ। ਸਾਡੇ ਸਕੂਲਸ ਆਫ ਐਮੀਨੈਂਸ ਦੇਖੋ, ਇਸ ਵਾਰੀ 800 ਤੋਂ ਵੱਧ ਬੱਚਿਆਂ ਨੇ ਨੀਟ ਕਲੀਅਰ ਕੀਤਾ, ਸਾਡੇ ਨਤੀਜੇ ਜੇਈ ਐਡਵਾਂਸ ਕਲੀਅਰ ਕੀਤਾ, ਜੇਈ ਕਲੀਅਰ ਕੀਤਾ। ਤੇ ਸਕੂਲਾਂ ਦੇ ਪ੍ਰਤੀ ਉਹਦੇ ਨਾਲ ਕੀ ਹੈ, ਮਾਤਾ ਪਿਤਾ 'ਚ ਵਿਸ਼ਵਾਸ ਆ ਰਿਹਾ। ਜਿਹੜੇ ਮਾਤਾ ਪਿਤਾ ਨਹੀਂ ਅਫੋਰਡ ਕਰ ਸਕਦੇ, ਉਹ ਆਪਣੇ ਬੱਚੇ ਹੁਣ ਮਾਣ ਨਾਲ, ਇੱਜ਼ਤ ਨਾਲ ਸਰਕਾਰੀ ਸਕੂਲਾਂ 'ਚ ਪੜ੍ਹਾ ਰਹੇ।
ਸਰ, ਤੁਹਾਡਾ ਇੱਕ ਸੁਪਨਾ ਕਿਤੇ ਨਾ ਕਿਤੇ ਸੱਚ ਤੁਹਾਨੂੰ ਲੱਗ ਰਿਹਾ ਹੁੰਦਾ?
ਬਿਲਕੁਲ ਜੀ, ਤੁਹਾਡੇ ਸਾਹਮਣੇ ਤੁਸੀਂ ਅੱਜ ਦੇਖ ਲਓ, ਤੁਸੀਂ ਅੱਜ ਦੇਖ ਲਓ, ਤੁਹਾਡੇ ਕੋਲ ਅੱਜ ਵੀ ਸਕੂਲ ਆਫ
ਨੇ ਤੁਹਾਨੂੰ ਪੁੱਛਿਆ ਸੀ, ਤੁਸੀਂ ਕਿਹਾ ਮੈਂ ਦੇਸ਼ ਬਦਲੂੰਗਾ।
ਨਹੀਂ, ਅੱਜ ਵੀ ਉਹ ਵੀ ਬਿਲਕੁਲ। ਤੇ ਤੁਸੀਂ ਤੁਹਾਡੇ ਕੋਲ ਦੇਖੋ, ਅੱਜ ਸਰਕਾਰੀ ਸਕੂਲ ਦੀ ਦਾਖਲੇ ਲਈ ਐਡਮਿਸ਼ਨਾਂ ਆਉਂਦੀਆਂ, ਪੰਜ ਸੱਤ ਬੱਚੇ ਅੱਜ ਵੀ ਆਏ ਜੋ ਸਰਕਾਰੀ ਸਕੂਲ 'ਚ ਦਾਖਲਾ ਲੈਣਾ ਚਾਹੁੰਦੇ ਆ। ਕਦੇ ਸੁਣਿਆ ਸੀ ਸਕੂਲ ਆਫ ਐਮੀਨੈਂਸ ਨੰਗਲ ਦੇ ਪਹਿਲਾਂ ਤਾਂ ਕਦੀ ਨਹੀਂ ਉੱਥੇ ਸੀ ਉਹ ਇੱਦਾਂ ਲਾਈਨਾਂ ਲੱਗਦੀਆਂ ਹੋਣੀਆਂ।
ਐਜੂਕੇਸ਼ਨ ਮਿਨਿਸਟਰ ਤੁਸੀਂ ਕਿਹਾ ਜੀ ਤਦ ਸਫਲ ਹੈ ਜਦੋਂ ਸਿਫਾਰਸ਼ ਆਊਗੀ ਸਰਕਾਰ ਦੀ।
ਬਿਲਕੁਲ ਸਭ ਤੁਹਾਡੇ ਸਾਹਮਣੇ ਜੀ, ਰਿਕਾਰਡ ਸਿਫਾਰਸ਼ਾਂ ਨੇ।
ਕਿਹਾ ਹੈ।